ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਕਰੀਆ ਦੀ ਪੱਤਰੀ ਦਾ 10ਵਾਂ ਅਧਿਆਇ, ਯਹੂਦਾ ਅਤੇ ਇਸਰਾਏਲ ਦੀ ਫਤਿਹ। ਉਹਦੀ ਪਹਿਲੀ ਆਇਤ, ਯਹੋਵਾ ਤੋਂ ਮੀਂਹ ਮੰਗੋ, ਬਹਾਰ ਦੀ ਰੁੱਤ ਦਾ ਮੀਂਹ। ਯਹੋਵਾ ਬਿਜਲੀ ਚਮਕਾਉਂਦਾ ਹੈ, ਉਹ ਉਹਨਾਂ ਨੂੰ ਵਾਛੜ ਵਾਲਾ ਮੀਂਹ ਅਤੇ ਹਰੇਕ ਨੂੰ ਖੇਤ ਵਿੱਚ ਸਾਗ-ਪੱਤ ਦੇਵੇਗਾ। ਦੂਸਰੀ ਆਇਤ, ਤਰਾਫੀਮ ਤਾਂ ਫੋਕੀਆਂ ਗੱਲਾਂ ਕਰਦੇ ਹਨ, ਪੁੱਛ ਦੇਣ ਵਾਲੇ ਝੂਠ ਵੇਖਦੇ ਹਨ, ਸੁਫ਼ਨੇ ਵਾਲੇ ਵਿਅਰਥ ਗੱਲਾਂ ਕਰਦੇ ਹਨ ਅਤੇ ਖਾਲੀ ਤਸੱਲੀ ਦਿੰਦੇ ਹਨ। ਇਸ ਲਈ ਉਹ ਭੇਡਾਂ ਵਾਂਗ ਭਟਕਦੇ ਫਿਰਦੇ ਹਨ, ਉਹ ਦੁੱਖ ਪਾਉਂਦੇ ਹਨ, ਕਿਉਂ ਜੋ ਅਯਾਲੀ ਕੋਈ ਨਹੀਂ। ਤੀਸਰੀ ਆਇਤ, ਅਯਾਲੀਆਂ ਉੱਤੇ ਮੇਰਾ ਕ੍ਰੋਧ ਭੜਕਿਆ ਹੈ, ਮੈਂ ਆਗੂਆਂ ਨੂੰ ਸਜ਼ਾ ਦਿਆਵਾਂਗਾ, ਕਿਉਂ ਜੋ ਸੈਨਾ ਦੇ ਯਹੋਵਾ ਨੇ ਆਪਣੇ ਇੱਜੜ ਵੱਲ, ਅਰਥਾਤ ਯਹੂਦਾ ਦੇ ਘਰਾਣੇ ਵੱਲ ਧਿਆਨ ਕੀਤਾ ਹੈ। ਉਹ ਉਹਨਾਂ ਨੂੰ ਆਪਣੇ ਸੋਹਣੇ ਜੰਗੀ ਘੋੜੇ ਵਾਂਗ ਬਣਾਵੇਗਾ। ਚੌਥੀ ਆਇਤ, ਉਹਨਾਂ ਵਿੱਚੋਂ ਖੂੰਜੇ ਦਾ ਪੱਥਰ, ਉਹਨਾਂ ਵਿੱਚੋਂ ਹੀ ਕੀਲੇ, ਉਹਨਾਂ ਵਿੱਚੋਂ ਜੰਗੀ ਧਨੁੱਖ, ਉਹਨਾਂ ਵਿੱਚੋਂ ਹੀ ਸਾਰੇ ਹਾਕਮ ਨਿਕਲਣਗੇ। ਪੰਜਵੀਂ ਆਇਤ, ਉਹ ਸੂਰਬੀਰਾਂ ਵਾਂਗ ਹੋਣਗੇ, ਉਹ ਲੜਾਈ ਵਿੱਚ ਆਪਣੇ ਵੈਰੀਆਂ ਨੂੰ ਗਲੀਆਂ ਦੇ ਚਿੱਕੜ ਵਿੱਚ ਮਿੱਧਣਗੇ। ਉਹ ਲੜਨਗੇ, ਕਿਉਂ ਜੋ ਯਹੋਵਾ ਉਹਨਾਂ ਦੇ ਸੰਗ ਹੋਵੇਗਾ। ਉਹ ਘੋੜਸਵਾਰਾਂ ਨੂੰ ਲੱਜਾਵਾਨ ਕਰਨਗੇ। ਛੇਵੀਂ ਆਇਤ, ਮੈਂ ਯਹੂਦਾ ਦੇ ਘਰਾਣੇ ਨੂੰ ਬਲਵੰਤ ਬਣਾਵਾਂਗਾ, ਮੈਂ ਯੂਸੁਫ਼ ਦੇ ਘਰਾਣੇ ਨੂੰ ਬਚਾਵਾਂਗਾ, ਮੈਂ ਉਹਨਾਂ ਨੂੰ ਮੋੜ ਲਿਆਵਾਂਗਾ, ਮੈਂ ਉਹਨਾਂ ਉੱਤੇ ਰਹਿਮ ਜੋ ਕੀਤਾ ਹੈ। ਉਹ ਇਉਂ ਹੋਣਗੇ ਜਿਵੇਂ ਮੈਂ ਉਹਨਾਂ ਨੂੰ ਤਿਆਗਿਆ ਹੀ ਨਹੀਂ, ਕਿਉਂ ਜੋ ਮੈਂ ਯਹੋਵਾ ਉਹਨਾਂ ਦਾ ਪਰਮੇਸ਼ੁਰ ਹਾਂ ਅਤੇ ਮੈਂ ਉਹਨਾਂ ਨੂੰ ਉੱਤਰ ਦੇਵਾਂਗਾ। ਸੱਤਵੀਂ ਆਇਤ, ਇਫ਼ਰਾਈਮ ਸੂਰਬੀਰ ਵਾਂਗ ਹੋਵੇਗਾ, ਉਹਨਾਂ ਦੇ ਦਿਲ ਆਨੰਦ ਹੋਣਗੇ ਜਿਵੇਂ ਮੈਂ ਨਾਲ, ਉਹਨਾਂ ਦੇ ਪੁੱਤਰ ਵੇਖਣਗੇ ਅਤੇ ਆਨੰਦ ਹੋਣਗੇ, ਉਹਨਾਂ ਦੇ ਦਿਲ ਯਹੋਵਾ ਵਿੱਚ ਖੁਸ਼ ਹੋਣਗੇ। ਅੱਠਵੀਂ ਆਇਤ, ਮੈਂ ਸੀਟੀ ਵਜਾਵਾਂਗਾ ਅਤੇ ਮੈਂ ਉਹਨਾਂ ਨੂੰ ਇਕੱਠਿਆਂ ਕਰਾਂਗਾ, ਮੈਂ ਉਹਨਾਂ ਦਾ ਨਿਸਤਾਰਾ ਜੋ ਦਿੱਤਾ ਹੈ, ਉਹ ਵਧ ਜਾਣਗੇ ਜਿਵੇਂ ਵਧੇ ਹੋਏ ਹਨ। ਨੌਵੀਂ ਆਇਤ, ਭਾਵੇਂ ਮੈਂ ਉਹਨਾਂ ਨੂੰ ਉੱਮਤਾਂ ਵਿੱਚ ਖਿਲਾਰ ਦਿੱਤਾ, ਪਰ ਉਹ ਦੂਰ ਦੇ ਦੇਸਾਂ ਵਿੱਚ ਮੈਨੂੰ ਚੇਤੇ ਕਰਨਗੇ। ਉਹ ਆਪਣੇ ਬੱਚਿਆਂ ਸਣੇ ਜਿਉਂਦੇ ਰਹਿਣਗੇ ਅਤੇ ਮੁੜਨਗੇ। 10ਵੀਂ ਆਇਤ, ਮੈਂ ਉਹਨਾਂ ਨੂੰ ਮਿਸਰ ਦੇਸ ਵਿੱਚੋਂ ਮੋੜ ਲਿਆਵਾਂਗਾ, ਮੈਂ ਅਸ਼ੂਰ ਵਿੱਚ ਉਹਨਾਂ ਨੂੰ ਇਕੱਠੇ ਕਰਾਂਗਾ, ਮੈਂ ਉਹਨਾਂ ਨੂੰ ਗਿਲਿਆਦ ਦੇ ਦੇਸ ਅਤੇ ਲਬਾਨੋਨ ਵਿੱਚ ਲਿਆਵਾਂਗਾ, ਉਹ ਸਮਾ ਨਾ ਸਕਣਗੇ। 11ਵੀਂ ਆਇਤ, ਉਹ ਵਿਪਤਾ ਦੇ ਸਮੁੰਦਰ ਤੋਂ ਲੰਘ ਜਾਵੇਗਾ, ਉਹ ਸਮੁੰਦਰ ਦੀਆਂ ਲਹਿਰਾਂ ਨੂੰ ਮਾਰੇਗਾ, ਨੀਲ ਦਰਿਆ ਸਾਰੇ ਦਾ ਸਾਰਾ ਸੁੱਕ ਜਾਵੇਗਾ, ਅਸ਼ੂਰ ਦਾ ਘਮੰਡ ਨੀਵਾਂ ਕੀਤਾ ਜਾਵੇਗਾ, ਮਿਸਰ ਦਾ ਰਾਜ ਡੰਡਾ ਜਾਂਦਾ ਰਹੇਗਾ। 12ਵੀਂ ਆਇਤ, ਮੈਂ ਉਹਨਾਂ ਨੂੰ ਯਹੋਵਾ ਵਿੱਚ ਬਲਵੰਤ ਕਰਾਂਗਾ, ਉਹ ਉਸ ਦੇ ਨਾਮ ਵਿੱਚ ਤੁਰਨ ਫਿਰਨਗੇ, ਯਹੋਵਾ ਦਾ ਵਾਕ ਹੈ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਅੱਜ ਦਾ ਦਿਨ ਮੁਬਾਰਕ ਹੋਵੇ। ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।